ਜਾਨਾ। ਗੁਰਬਾਣੀ ਵਿੱਚ ਹਜ਼ੂਰ ਨੇ ਇਹ ਨਹੀਂ ਆਖਿਆ ਕੱਲਾ ਕਿ ਜਿਹਦੇ ਨਾਮ ਨਾਲ ਸੰਤ ਲੱਗਦਾ ਉਹਦੇ ਤੋਂ ਕੁਰਬਾਨ ਜਾਈਏ, ਭਾਈ ਉਹਦੇ ਚਰਨ ਧੋ ਕੇ ਪੀਵੀ ਜਾਓ। ਤੇ ਉਹ ਚੁਣੇ ਚੁਣੇ ਸ਼ਬਦ ਕਹੇ ਸੰਤ ਵੀ ਸੰਤ ਦੀ ਹੀ ਮਹਿਮਾ ਬਿਆਨੀ ਹੈ। ਇਹ ਤੇ ਆਪਣੇ ਹੱਕ 'ਚ ਵਰਤਣ ਵਾਲੀਆਂ ਗੱਲਾਂ ਹੈ। ਪਾਤਸ਼ਾਹ ਕਹਿੰਦੇ ਮੈਂ ਉਹ ਰੱਬ ਦੇ ਸੇਵਕ ਤੋਂ ਕੁਰਬਾਨ ਜਾਨਾ। ਸੇਵਕ ਕੋਈ ਵੀ ਹੋ ਸਕਦਾ, ਸੇਵਕ ਤੇ ਖੇਤੀ 'ਚ ਉੱਥੇ ਹਲ ਜੋੜਨ ਵਾਲਾ ਵੀ ਹੋ ਸਕਦਾ, ਸੇਵਕ ਭਾਵੇਂ ਕੋਈ ਵੀ ਕੰਮ ਕਰਦਾ ਹੋਵੇ, ਚਮੜੇ ਦਾ ਕੰਮ ਕਰਦਾ ਹੋਵੇ, ਉਹ ਵੀ ਸੇਵਕ ਹੋ ਸਕਦਾ ਰੱਬ ਦਾ। ਤੇ ਨਾਨਕ ਜੀ ਕਹਿੰਦੇ ਮੈਂ ਤੇ ਬਲਿਹਾਰੇ ਜਾਵਾਂ, ਕੁਰਬਾਨ ਜਾਵਾਂ ਐਸੇ ਤੋਂ। ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਮੈਂ ਤੇ ਉਹਦੇ ਚਰਨੀ ਲੱਗਾ ਭਾਈ, ਜੋ ਗੁਰਸਿੱਖ ਇਹੋ ਜਿਹਾ ਹੋਵੇ, ਹੋਵੇ ਸਹੀ ਜੀਵਨ ਵਾਲਾ। ਕੱਲੀ ਇਹ ਗੱਲ ਨਹੀਂ ਆਖੀ ਵੀ ਜੋ ਗੁਰੂ ਘਰ ਦਾ ਵਜ਼ੀਰ ਬਈ ਨਾਮ ਨਾਲ ਲੱਗੇ ਕੋਈ ਭਗਤ ਸੰਤ ਬ੍ਰਹਮ ਗਿਆਨੀ ਤੇ ਉਹਦੀ ਵਡਿਆਈ, ਉਹ ਤੇ ਇੰਜ ਸੰਗਤ ਲਈ ਵਰਤ ਲਿਆ ਜਾਂਦਾ ਵੀ ਦੇਖੋ ਗੁਰਬਾਣੀ 'ਚ ਲਿਖਿਆ ਹੈ ਸੰਤ ਦੀ ਨਿੰਦਾ ਨਹੀਂ ਕਰਨੀ। ਕਿਉਂ? ਉਹ ਕੋਈ ਸੌਖਾ ਹੈ ਇਦਾਂ ਕੁਕਰਮ ਕਮਾਉਣਾ, ਪਖੰਡ ਕਰਨਾ। ਸਾਰੇ ਮਾੜੇ ਨਹੀਂ, ਸੱਚੇ ਸੰਤ ਦੀ ਵੀ ਬੜੀ ਵਡਿਆਈ, ਸੱਚੇ ਗੁਰਸਿੱਖ ਦੀ ਵੀ ਵਡਿਆਈ, ਆਮ ਸੇਵਕ ਦੀ ਵੀ ਬੜੀ ਵਡਿਆਈ। ਗੁਰੂ ਸਾਹਿਬ ਕਿਰਪਾ ਕਰਨ। ਧੰਨ ਗੁਰੂ ਰਾਮਦਾਸ ਜੀ ਦਾ ਇਹ ਸ਼ਬਦ ਹੈ ਤੇ ਇਹ ਸੋ ਪੁਰਖ ਦੇ ਸਿਰਲੇਖ ਹੇਠ ਦਰਜ ਪਹਿਲਾ ਸ਼ਬਦ, ਜਿਹਦੇ ਪੰਜ ਪਦੇ ਨੇ। ਪੰਜਾਂ ਪਦਿਆਂ ਵਿੱਚੋਂ ਆਪਾਂ ਦੋ ਦੀ ਵਿਚਾਰ ਅੱਜ ਦੇ ਦੀਵਾਨਾਂ ਵਿੱਚ ਕੀਤੀ ਹੈ। ਰਹਿੰਦੀ ਵਿਚਾਰ ਇਸੇ ਤਰ੍ਹਾਂ ਆਉਣ ਵਾਲੇ ਦੀਵਾਨਾਂ 'ਚ ਅੱਗੇ ਸਾਂਝੀ ਕਰਾਂਗੇ। ਭੁੱਲਾਂ ਦੀ ਖਿਮਾ, ਗੁਰੂ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।